ਭਾਗ ਦੇ ਦੋ ਅਰਥ ਨੇ। ਭਾਗ ਹਿੱਸਾ। ਗੁਰਮੁਖਾ ਮੇਰਾ ਭਾਗ ਮੈਨੂੰ ਦੇ ਦੇ ਤੇ ਆਪਣਾ ਭਾਗ ਤੂੰ ਲੈ ਲਾ, ਇਹਨੂੰ ਹਿੱਸੇ ਨੂੰ ਕਹਿੰਦੇ ਹਨ। ਦੂਜਾ ਭਾਗ ਦਾ ਅਰਥ ਹੁੰਦਾ ਹੈ ਕਰਮ। ਫਲਾਨਾ ਵੱਡੇ ਭਾਗਾਂ ਵਾਲਾ, ਵੱਡੇ ਭਾਗ ਭੇਟੇ ਗੁਰਦੇਵਾ। ਗੁਰੂ ਗ੍ਰੰਥ ਸੱਚੇ ਪਾਤਸ਼ਾਹ ਕਹਿੰਦੇ ਵੀ ਜਿਨ੍ਹਾਂ ਦੇ ਵੱਡੇ ਭਾਗ ਨੇ ਨਾ, ਉਹਨਾਂ ਦਾ ਗੁਰੂ ਨਾਲ ਮਿਲਾਪ ਹੋ ਗਿਆ। ਵੱਡੇ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਕਰੋੜਾਂ ਪਾਪ ਤੇ ਗੁਨਾਹ ਜਦੋਂ ਗੁਰੂ ਨਾਲ ਤੇਰਾ ਸੰਪਰਕ ਹੋ ਜਾਏਗਾ ਨਾ ਤੇ ਸੇਵਾ ਕਰੇਗਾ, ਤੇਰੇ ਕਰੋੜਾਂ ਪਾਪ ਧੋਤੇ ਜਾਣਗੇ। ਇੱਕ ਮੈਂ ਗੱਲ ਕਹਿਣੀ ਭੁੱਲ ਨਾ ਜਾਵਾਂ, ਮੈਂ ਮੰਜੀ ਸਾਹਿਬ ਤੋਂ ਬੇਨਤੀ ਕਰਦਾ ਹੁੰਦਾ, ਤੁਸੀਂ ਦਰਬਾਰ ਸਾਹਿਬ ਜਾਂਦੇ ਹੋ, ਮਾਇਆ ਭੇਟ ਕਰਦੇ ਹੋ, ਰੁਮਾਲੇ ਭੇਟ ਕਰਦੇ, ਇਹ ਤੁਹਾਡੀ ਆਪੋ ਆਪਣੀ ਸ਼ਰਧਾ ਭਾਵਨਾ। ਪਰ ਮੈਂ ਆਪਣੇ ਵੱਲੋਂ ਜੋ ਮੈਂ ਮਹਿਸੂਸ ਕੀਤਾ ਜਾਂ ਮੈਂ ਸਮਝਦਾ ਜਾਂ ਮੈਂ ਪੜ੍ਹਿਆ, ਉਹ ਇਹ ਹੈ ਵੀ ਭਾਵੇਂ ਉੱਥੇ ਪੰਜ ਭਾਂਡੇ ਮਾਂਜ ਕੇ ਆਓ, ਭਾਂਡੇ ਮਾਂਜਣ ਤੋਂ ਬਿਨਾਂ, ਸੇਵਾ ਤੋਂ ਬਿਨਾਂ ਸਰੀਰ ਸਫਲਾ ਨਹੀਂ ਜਿਉਣਾ।